ਕਿਹੜੀ ਜਗ੍ਹਾ ਤੇ ਰਹਿਣ ਵਾਲੇ?
ਮੰਡਿਆਲਾ ਤੋਂ।
ਮੰਡਿਆਲਾ ਤੇ ਇੰਨਾ ਵੱਡਾ ਹਾਦਸਾ ਵਾਪਰਿਆ ਔਰ ਬਲਾਸਟ ਹੋਇਆ ਤੇ ਤੁਹਾਡੀ ਵੀ ਦੁਕਾਨ ਇਹ 'ਚ ਚਪੇਟ 'ਚ ਆਈ ਹੈ।
ਹਾਂਜੀ, ਇਹ ਮੇਰੇ ਬੁਟੀਕ ਸੀ ਸਾਰਾ। ਮੈਨੂੰ ਹਲੇ 10 ਕੁ ਮਿੰਟ ਹੋਏ ਸੀਗੇ ਇੱਥੋਂ ਜਦੋਂ ਬਲਾਸਟ ਹੋਇਆ। ਸਾਡੇ ਇੱਦਾਂ ਅੱਗ ਉੜ ਉੜ ਕੇ ਜਾਂਦੀ ਸੀ ਤਾਂ ਪਤਾ ਲੱਗਾ ਬੱਚਿਆਂ ਨੂੰ। ਕਹਿੰਦੀ ਮੰਮਾ ਲੱਗਦਾ ਦਲ ਚੀਕਾਂ ਮਾਰਨ ਲੱਗ ਪਈ ਬੱਚੀ, ਦੋਨੇ ਮਾਵਾਂ ਤੇ ਆਏ। ਕਹਿੰਦੀ ਮੰਮੀ ਭੁਚਾਲ ਆ ਗਿਆ, ਭੁਚਾਲ ਆ ਗਿਆ। ਜਦੋਂ ਅਸੀਂ ਲੱਗਿਆ ਸੀ ਕਿ ਗੈਸ ਪਲਾਂਟ ਨੂੰ ਅੱਗ ਲੱਗ ਗਈ, ਕਿਉਂਕਿ ਅੱਗ ਇੱਦਾਂ ਬਹੁਤ ਆਉਂਦੀ ਸੀ। ਅਸੀਂ ਇੱਦਾਂ ਹੀ ਬਸ ਦੌੜ ਪਏ, ਜਿੱਦਾਂ ਹੀ ਸਾਰੇ ਪਿੰਡ ਲੋਕਾਂ ਨੂੰ ਆਵਾਜ਼ ਮਾਰੀ। ਕੁਛ ਨਹੀਂ, ਜਦੋਂ ਇੱਥੇ ਆ ਕੇ ਦੇਖਿਆ ਫਿਰ ਮੈਨੂੰ ਕਿਸੇ ਦਾ ਫੋਨ ਆਇਆ, ਕਹਿੰਦੇ ਤੁਹਾਡੀ ਦੁਕਾਨ ਨੂੰ ਅੱਗ ਲੱਗ ਗਈ। ਜਦੋਂ ਮੈਂ ਆਈ ਮੇਰਾ ਸਾਰਾ ਕੁਝ ਸੜਦਾ ਪਿਆ ਸੀ। ਮੇਰੇ ਤਾਂ ਮਸ਼ੀਨਾਂ ਮਿਲਟ ਤੱਕ ਹੋ ਗਈਆਂ ਲੋਹੇ ਦੀਆਂ। ਸਾਰੇ ਆਰਡਰ ਬਾਹਰੋਂ ਆਉਂਦੇ ਆ ਸਾਨੂੰ, ਮੈਂ ਹੱਲੇ ਰੈਡੀ ਕਰਕੇ ਰੱਖੇ ਹੋਏ ਸੀ। ਦੇਖ ਲਓ ਤੁਸੀਂ, ਲਹਿੰਗੇ ਲੁੰਗੇ ਸਭ ਇੱਦਾਂ ਤਿਆਰ ਕੀਤੇ ਆ, ਸਭ ਸੜੇ ਪਏ ਆ। ਕੁਛ ਮਾਲ ਪਾਇਆ ਸੀਗਾ, ਉੱਦਾਂ ਵੀ ਸੇਲ ਵੀ ਕਰਦੀ ਸੀ ਨਾਲ ਮੈਂ। ਮੇਰਾ ਕੁਛ ਨਹੀਂ ਬਚਿਆ ਹੈਗਾ।
ਹੁਣ ਜਿਹੜੇ ਲੋਕਾਂ ਨੇ ਤੁਹਾਨੂੰ ਆਰਡਰ ਕੀਤੇ ਹੋਏ ਸੀ, ਉਹ ਵੀ ਸੂਟ ਸੜ ਕੇ ਸੁਆਹ ਹੋ ਗਏ ਸਾਰੇ?
ਹਾਂਜੀ, ਸਾਰਾ ਸੜ ਗਿਆ, ਕੁਛ ਨਹੀਂ ਲਿਜਾਣ ਨੂੰ ਜੀ, ਸਭ ਕੁਛ ਸੜ।
ਤੁਸੀਂ ਫਿਰ ਕਿੰਨੇ ਕੁ ਵਜੇ ਪਹੁੰਚੇ, ਕਿੰਨੇ ਸਮੇਂ ਬਾਅਦ ਆ ਗਏ?
ਅਸੀਂ 10, ਮੈਂ ਆਈ ਤਾਂ ਆਉਣ ਨਹੀਂ ਸੀ ਦਿੰਦੇ ਉੱਥੋਂ, ਸਾਨੂੰ ਫੇਰ ਵੀ 15-20 ਮਿੰਟ ਲੱਗ ਗਏ। ਪਰ ਜਦੋਂ ਆਏ ਸੀ ਤਾਂ ਇੱਥੇ ਅੱਗ ਦੀਦੀ ਸੀ, ਇਹਨੂੰ ਅੱਗ ਪਈ ਹੋ ਸੀ, ਲਾਟਾਂ ਹੀ ਬਹੁਤ ਸਾਰੀ ਅੱਗ ਜਿੱਦਾਂ ਇਸ ਦੁਕਾਨ 'ਚ ਜ਼ਿਆਦਾ ਕੱਪੜੇ ਕਰਕੇ ਸਿੰਥੈਟਿਕ ਦੇ ਨਾ, ਤੇ ਉਹ ਏਦਾਂ ਸੜ ਗਏ ਸੀ। ਤੇ
ਕਿੰਨਾ ਕੁ ਨੁਕਸਾਨ ਹੋ ਗਿਆ ਮੰਨਦੇ ਹੋ ਤੁਸੀਂ?
ਸਾਨੂੰ ਪਤਾ ਨਹੀਂ ਭਾਜੀ ਕਿਹੜਾ ਆਈਡੀਆ ਹੁੰਦਾ ਆ, ਆਪਾਂ ਸਮਾਨ ਪਾਈਦਾ ਆ। 4-5 ਲੱਖ ਰੁਪਈਆ ਤਾਂ ਕਿਤੇ ਨਹੀਂ ਗਿਆ ਮੇਰਾ, ਤਾਂ ਸਿੱਧਾ ਸਿੱਧਾ ਹੀ ਆ।
ਪਰ ਲੋਕਾਂ ਦੇ ਸੂਟਾਂ ਦੀ ਭਰਪਾਈ ਵੀ ਫਿਰ ਉਹਨਾਂ ਨੇ ਤਾਂ ਮੰਗਣਾ ਹੀ ਆਪਣਾ ਕੰਮ।
ਉਹ ਤਾਂ ਬਾਅਦ 28 ਤਰੀਕ ਨੂੰ ਭਾਜੀ ਮੈਂ ਆਰਡਰ ਭੇਜਣੇ ਸੀ, ਮੈਂ ਤਿਆਰ ਕਰਦੀ ਪਈ ਸੀ। ਮੈਂ ਕੁਛ ਲਹਿੰਗੇ ਲੁੰਗੇ ਰੈਡੀ ਕੀਤੇ ਪਏ ਸੀ ਤੇ ਕੁਛ ਮੈਂ ਹਲੇ ਮੈਂ
ਕਿੰਨੇ ਸਮੇਂ ਤੋਂ ਕਰ ਰਹੇ ਦੁਕਾਨ ਇੱਥੇ?
ਮੈਨੂੰ ਇੱਥੇ 3 4 ਚੌਥਾ ਸਾਲ ਮੈਨੂੰ ਇੱਥੇ ਹੋ ਗਿਆ। ਮੈਂ ਪਹਿਲਾਂ ਉਹ ਜਿਹੜੀ ਸਾਹਮਣੇ ਦੁਕਾਨ ਸੜੀ ਆ, ਪਹਿਲਾਂ ਉੱਧਰ ਕਰਦੀ ਸੀ, ਉਹਦਾ ਮੈਨੂੰ ਬਹੁਤ ਸਾਲ ਹੋ ਗਏ, ਹੁਣ 18-19 ਸਾਲ ਕੰਮ ਕਰਦੀ ਨੂੰ।
ਪਰ ਜਿਹੜੇ ਭਰੋਸਾ ਦਿੱਤਾ ਗਿਆ ਕੋਈ ਜਿਹੜੇ ਅਧਿਕਾਰੀ ਆਏ ਸੀਗੇ
ਡਾਕਟਰ ਸਾਹਿਬ ਆਏ ਸੀ ਰਵਜੋਤ, ਕਹਿੰਦੇ ਅਸੀਂ ਦੇਖਾਂਗੇ ਕਰਾਂਗੇ, ਹੋਰ ਮੇਰੀ ਤਾਂ ਕੋਈ ਪਹੁੰਚ 'ਚ ਨਹੀਂ ਆਇਆ। ਉਹ ਜ਼ਰੂਰ ਮੇਰੇ ਕੋਲ ਆਏ ਸੀਗੇ ਇੱਥੇ ਕਿ ਕੋਈ ਨਹੀਂ ਮੈਡਮ, ਆਪਾਂ ਤੁਹਾਡਾ ਦੇਖਦੇ ਆ ਸੁਣਦੇ ਆ, ਹੋਰ ਨਹੀਂ ਕਿਸੇ ਨੇ ਕੁਛ।
ਤੇ ਕੋਈ?
ਸਰ ਪਹਿਲਾਂ ਤਾਂ ਇਹ ਬੜਾ ਦੁੱਖ ਆ ਕਿ ਜਾਨੀ ਨੁਕਸਾਨ ਬਹੁਤ ਹੋਇਆ। ਮੇਰੇ ਨਾਲ ਕੰਮ ਕਰਦੀ ਸੀ ਆਂਟੀ, ਉਹ ਵੀ ਸ਼ਾਇਦ ਕਹਿੰਦੇ ਪੂਰੇ ਹੋ ਗਏ ਬੱਚੇ।
ਹਾਂਜੀ, ਅੱਛਾ।
ਹਾਂਜੀ, ਤਾਂ ਲਾਸਟ ਆਪਾਂ ਨੁਕਸਾਨ ਤਾਂ ਹੁਣ ਦੀਦਾ ਹੀ ਹੈ, ਤਾਂ ਸਰਕਾਰ ਨੂੰ ਚਾਹੀਦਾ ਅਸੀਂ ਪੂਰਾ ਪੂਰਾ ਕਰਕੇ, ਤੁਹਾਨੂੰ ਵੀ ਪਤਾ ਹਰ ਮਿਹਨਤ ਲਈ ਤੁਰੇ ਫਿਰਦੇ ਆ, ਘਰ ਛੱਡ ਕੇ ਅਸੀਂ ਦੁਕਾਨਾਂ ਤੇ ਆਈਦਾ ਕੰਮ ਕਰਨ ਕਿਸੇ। ਬਾਕੀ ਸਰਕਾਰ ਨੂੰ ਤਾਂ ਚਾਹੀਦਾ ਆ ਜੋ ਵੀ ਮੁਆਵਜ਼ਾ ਸਾਰਿਆਂ ਨੂੰ ਦੇਣ, ਕਿਉਂਕਿ ਘਰਾਂ 'ਚ ਕਿਹੜਾ ਬਹੁਤ ਵਧੀਆ ਆ, ਅਸੀਂ ਵੀ ਦਿਹਾੜੀਦਾਰ ਹੀ ਆ ਸਾਰੇ।
ਤੇ ਜਿਹੜੇ ਜਿਨ੍ਹਾਂ ਦੀ ਮੌਤ ਹੋਈ ਆ, ਉਹ ਵੀ ਇਸੇ ਪਿੰਡ ਦੇ ਰਹਿਣ ਵਾਲੇ?
ਹਾਂਜੀ, ਬਹੁਤ ਜਾਣੇ, ਮੌਤ ਤਾਂ ਕਈਆਂ ਦੀ ਹੋਈ ਆ ਜੀ, ਬੱਚੇ ਸੜ ਗਏ ਨਿੱਕੇ ਨਿੱਕੇ, ਐਸੀ ਦੁਕਾਨ ਦੇ ਪਿੱਛੇ ਰਹਿੰਦੇ ਸੀ। ਉਹ ਤਾਂ ਹੁਣ ਪਤਾ ਹੀ ਨਹੀਂ, ਖੁੱਲੇ ਪਏ ਆ ਮਕਾਨ, ਅੰਦਰ ਦੇਖ ਕੇ ਆਓ, ਏਦਾਂ ਹੀ ਝੁਲਸ ਗਏ ਸਾਰੇ। ਹੁਣ ਪਤਾ ਨਹੀਂ ਕਿਹੜਾ ਮਰ ਗਿਆ ਤੇ ਕਿਹੜਾ ਬਚ ਗਿਆ। ਉਹ ਆਂਟੀ ਤਾਂ ਏਦਾਂ ਲੱਗਦਾ ਸੀ ਉਸੇ ਵੇਲੇ ਡੈਡ ਹੀ ਸੀਗੀ ਤਕਰੀਬਨ। ਆ ਅੰਕਲ ਡੈਡ ਹੋ ਗਏ, ਉਹ ਵੀ ਐਸੇ ਦੁਕਾਨ ਤੇ ਸੀ, ਉੱਪਰ ਰਹਿੰਦੇ ਸੀ। ਉਹਨਾਂ ਦੀਆਂ ਤਾਂ ਹੱਡੀਆਂ ਹੀ ਆ ਬਸ, ਕੁਛ ਨਹੀਂ ਪੱਲੇ ਪਿਆ।
ਵਾਪਰੀ ਆ ਮੰਡਿਆਲਾ ਅੱਡੇ ਦੇ ਵਿੱਚ, ਕਾਫੀ ਲੋਕ ਜਿਹੜੇ ਨੇ ਰੋਸ ਦੇ ਵਿੱਚ ਨੇ ਔਰ ਬੜਾ ਭਿਆਨਕ ਹਾਦਸਾ ਵਾਪਰਿਆ ਜੀ।
ਦੇਖੋ ਜੀ, ਇਹ ਜਿਹੜੀ ਘਟਨਾ ਅਚਾਨਕ ਵਾਪਰ ਗਈ ਹੈਗੀ ਆ, ਇਹਦੇ ਵਿੱਚ ਸਾਡੀ ਇਨਵੈਸਟੀਗੇਸ਼ਨ, ਅਸੀਂ ਐਕਸੀਡੈਂਟ ਦਾ ਜਿਹੜਾ ਪਰਚਾ ਅਨਨੋਨ ਬੰਦੇ ਦੇ ਖਿਲਾਫ ਦੇ ਦਿੱਤਾ ਹੈ ਔਰ ਇਹਦੇ ਬਾਰੇ ਇਨਵੈਸਟੀਗੇਸ਼ਨ ਕਰ ਰਹੇ ਹਾਂ ਵੀ ਇਹਦਾ ਟਰੱਕ ਦਾ ਇੱਧਰ ਨੂੰ ਮਕਸਦ ਜਾਣ ਦਾ ਕੀ ਸੀ, ਕਿਉਂਕਿ ਜਿਹੜੇ ਬੋਟਲਿੰਗ ਪਲਾਂਟ ਹੈ ਅਫਸਰ ਇਹ ਹਾਈਵੇ ਦੇ ਉੱਤੇ ਰਹਿੰਦੇ ਹੈਗੇ। ਇੱਧਰ ਨੂੰ ਉਹਦਾ ਮੋੜਨ ਦਾ ਕਾਰਨ ਸੀ ਕਿਉਂਕਿ ਡਰਾਈਵਰ ਮੌਕੇ ਦੇ ਉੱਤੇ ਭੱਜ ਗਿਆ ਜਾਂ ਵਿੱਚ ਹੀ ਇਹਦੇ ਵਿੱਚ ਹੋ ਗਿਆ, ਕਿਉਂਕਿ ਉਹਦੇ ਬਾਰੇ ਹਜੇ ਕੁਝ ਨਹੀਂ ਕਰ ਰਿਹਾ, ਉਹਦੇ ਵਿੱਚ ਵੀ ਇਨਵੈਸਟੀਗੇਸ਼ਨ ਸਾਡੀ ਚੱਲ ਰਹੀ ਆ। ਔਰ ਜਿੱਥੋਂ ਤੱਕ ਲੋਕਾਂ ਦਾ ਵੀ ਜਾਇਜ਼ ਗੱਲ ਹੈਗੀ ਆ ਵੀ ਜਦੋਂ ਗੈਸ ਨੇ ਤਾਂ ਕਿਸੇ ਨੂੰ ਪੁੱਛ ਕੇ ਨਹੀਂ ਜਾਣਾ ਵੀ ਮੈਂ ਕਿਸ ਦੇ ਜਿੱਥੇ ਹਵਾ ਦਾ ਪ੍ਰਕੋਪ ਹੋਣਾ ਉਹਨੂੰ ਉਧਰਲੇ ਪਾਸੇ ਨੂੰ ਚਲੇ ਜਾਣਾ। ਸਾਡੀ ਪਹਿਲੋਂ ਸੀ ਫਸਟ ਰਾਤ ਦੇ ਵੀ ਲੋਕਾਂ ਵੱਧ ਤੋਂ ਵੱਧ ਜਿਹੜਾ ਲੋਕਾਂ ਦੀ ਜਾਨ ਮਾਲ ਦਾ ਜਿਹੜਾ ਨੁਕਸਾਨ ਹੁੰਦਾ ਉਹਨੂੰ ਬਚਾਇਆ ਜਾ ਸਕੇ। ਹੁਣ ਅਸੀਂ ਰਾਤ ਹੀ FIR ਜਿਹੜੀ ਰਜਿਸਟਰ ਕਰ ਦਈ, ਇਹਦੇ ਵਿੱਚ ਇਨਵੈਸਟੀਗੇਸ਼ਨ ਆ। ਕੋਈ ਕਈ ਚੀਜ਼ਾਂ ਅਫਵਾਹਾਂ ਜਿਹੜੀਆਂ ਹੋਰ ਵੀ ਇੱਥੇ ਫੈਲ ਰਹੀਆਂ, ਉਹਦੇ ਤੇ ਵੀ ਸਾਡਾ ਵਰਕਆਊਟ ਕਰਕੇ ਅਸੀਂ ਬੰਦੇ ਰਾਉਂਡ ਅਪ ਕੀਤੇ ਹੋਏ ਵੀ ਇੱਥੇ ਗੈਸ ਕੋਈ ਕੱਢਦਾ ਸੀ, ਦੂਜਾ ਵੀ ਕਰਦਾ, ਉਹ 'ਤੇ ਸਾਡੀ ਵਰਕ ਚੱਲ ਰਿਹਾ, ਉਹ ਜਲਦੀ ਅਸੀਂ ਕਲੀਅਰ ਕਰ ਰਹੇ ਹਾਂ।
ਪਹਿਲਾਂ ਵੀ ਸਰ ਦੋ ਵਾਰੀ ਹਾਦਸੇ ਜਿਹੜੇ ਵਾਪਰਨ ਦੇ ਚਾਂਸ ਬਣ ਗਏ ਸੀ, ਫਿਰ ਤੀਜੀ ਵਾਰੀ ਇਹ ਹਾਦਸਾ ਵਾਪਰ ਹੀ ਗਿਆ ਜੀ। ਪਹਿਲਾਂ ਸਰ ਕੋਈ ਇੰਟੀਮੇਸ਼ਨ ਨਹੀਂ ਕੀਤਾ ਗਿਆ ਸੀ ਗੈਸ ਏਜੰਸੀ ਬਾਰੇ?
ਨਹੀਂ, ਦੇਖੋ, ਕਿਸੇ ਬੰਦਿਆਂ ਨੇ ਕੋਈ ਨਹੀਂ ਕੀਤਾ। ਸਾਡੇ ਅਕਸਰ ਜਦੋਂ ਵੀ ਇਹਨਾਂ ਦੇ ਚੱਲਦੇ ਹੈਗੇ, ਅਸੀਂ ਇਹਨਾਂ ਦਾ ਗੈਸ ਪਲਾਂਟ ਵਾਲਿਆਂ ਨਾਲ, ਡਰਾਈਵਰਾਂ ਨਾਲ ਵੀ, ਸਾਡਾ ਟ੍ਰੈਫਿਕ ਵਿੰਗ ਵੀ ਆ, ਇਹਨਾਂ ਦੇ ਨਾਲ ਸਮੇਂ-ਸਮੇਂ ਤੇ ਅਸੀਂ ਇਹਨੂੰ ਜਿਹੜੀ ਡੈਮੋਨੇਸ਼ਨ ਦੇ ਕੇ ਇਹਨਾਂ ਨੂੰ ਸਿਖਾਉਂਦੇ ਰਹਿੰਦੇ ਵੀ ਇਸ ਤਰੀਕੇ ਦੇ ਦੀਆਂ ਜਿਹੜਾ ਇਹਨਾਂ ਤੋਂ ਆਹ ਚੀਜ਼ਾਂ ਨੂੰ ਅਵੋਇਡ ਕੀਤਾ ਜਾਵੇ। ਸਮੇਂ-ਸਮੇਂ ਸਾਡਾ ਟ੍ਰੈਫਿਕ ਵਿੰਗ ਆ, ਉਹ ਵੀ ਆ ਕੇ ਅਫਸਰ ਕੋਸਾ ਦਾ ਮੌਕ ਡਰਿਲ ਵੀ ਅਸੀਂ ਕਰਾਉਂਦੇ ਰਹਿੰਦੇ ਆ ਵੀ ਜੇ ਗੈਸ ਫੈਲ ਹੋ ਜਾਏ ਤੇ ਉਹਦੇ ਨਾਲ ਆ। ਪਰ ਇਹ ਇੱਕ ਅਚਾਨਕ ਜਿਹੜਾ ਐਕਸੀਡੈਂਟ ਜਿੱਦਾਂ ਵਾਪਰਿਆ, ਜਿੱਦਾਂ ਹੁਣ ਦੱਸਦੇ ਆ ਵੀ ਇੱਥੋਂ ਆ ਕੇ ਇੱਕ ਸਬਜ਼ੀ ਨਾਲ ਭਰਿਆ ਜਿਹੜਾ ਟੈਂਕਰ ਸੀ, ਉਹਦੇ ਵਿੱਚ ਲੱਗਣ ਹੋਣ ਕਰਕੇ ਇਹ ਘਟਨਾ ਵਾਪਰੀ ਆ। ਇਹ 'ਚ ਕਿਸੇ ਦਾ ਵੀ ਕੋਈ ਮਤਲਬ ਕਹਿ ਲਓ ਵੀ ਚਾਹ ਕੇ ਵੀ ਅਗਲਾ ਨਹੀਂ ਚਾਹੁੰਦਾ ਵੀ ਮੈਂ ਵੀ ਨਹੀਂ ਚਾਹੁੰਦਾ ਜੇ ਮੈਂ ਟਰੱਕ ਡਰਾਈਵਰ ਹੋਵਾਂ ਤੇ ਮੇਰੇ ਨਾਲ ਜਿਹੜਾ ਹਾਦਸਾ ਹੋਵੇ ਤਾਂ ਮੈਂ ਵੀ ਗੈਸ ਦੇ ਵਿੱਚ ਹੀ ਵੜ ਜਾਂ। ਇਹ ਅਚਾਨਕ ਇੱਕ ਘਟਨਾ ਵਾਪਰੀ ਹੈ ਜਿਹੜੀ ਕਿ ਬਹੁਤ ਮਾੜੀ ਆ। ਜਿਹੜਾ ਲੋਕਾਂ ਦਾ ਜਾਨ ਮਾਲ ਚਲ ਗਈ, ਉਹ ਪੂਰਤੀ ਨਹੀਂ ਕੀਤੀ ਜਾ ਸਕਦੀ। ਬਾਕੀ ਜਿਹੜਾ ਅਸੀਂ ਜਿਹੜੇ ਐਫਰਟ ਕਰ ਰਹੇ ਹਾਂ।
ਪਰ ਸਰ ਜਿਹੜਾ ਨੁਕਸਾਨ ਹੋਇਆ, ਲੋਕਾਂ ਦੀਆਂ ਛੱਤਾਂ ਗਿਰ ਗਈਆਂ ਉਹਦੇ
ਉਹਦੇ ਲਈ ਜ਼ਿਲ੍ਹਾ ਪ੍ਰਸ਼ਾਸਨ ਆ ਰਿਹਾ, SDM ਸਾਹਿਬ ਨਾਲ ਮੇਰੀ ਗੱਲ ਹੋਈ ਆ, ਉੱਪਰ ਵੀ ਗੱਲ ਹੋਈ ਆ, ਉਹ ਸਾਰੇ ਬੰਦੇ ਆ ਕੇ ਹੁਣੀ ਉਹ ਸਾਰਾ ਇਹਨਾਂ ਦਾ ਮੁਆਵਜ਼ੇ ਦਾ ਕਵਰ ਕਰ ਰਿਹਾ ਜੀ। ਜਿੰਨਾ ਜਿੰਨਾ ਵੀ ਨੁਕਸਾਨ ਹੋਇਆ ਪ੍ਰਸ਼ਾਸਨ ਦਾ ਮੁਆਵਜ਼ਾ ਦੇ ਕਵਰ ਕਰਨ ਲਈ ਜ਼ਰੂਰ ਆਪਾਂ ਆ ਰਹੇ।
ਪਰ ਜੋ ਸਰ ਧਰਨਾ ਲਗਾਇਆ ਹੋਇਆ ਪਿੰਡ ਵਾਸੀਆਂ ਨੇ ਸਰ।
ਉਹ ਧਰਨਾ ਲਗਾਇਆ, ਦੇਖੋ ਜੀ, ਪਹਿਲਾਂ ਤਾਂ ਗੱਲ ਆ ਵੀ ਇਨਵੈਸਟੀਗੇਸ਼ਨ ਹੈ, ਕੁਛ ਕਈ ਚੀਜ਼ਾਂ ਸਿਆਸਤਾਂ ਵੀ ਹੁੰਦੀਆਂ। ਮੇਰੀ ਤਾਂ ਪਬਲਿਕ ਨੂੰ ਇਹੀ ਬੇਨਤੀ ਆ ਕਿ ਆਪਾਂ ਸਿਆਸਤ ਨੂੰ ਛੱਡ ਕੇ ਇਹਨਾਂ ਦੀ ਜਿਹੜੇ ਬੰਦੇ ਚੱਲ ਗਏ ਇਹਨਾਂ ਦੀ ਮਾਲੀ ਇਮਦਾਦ ਕਰੀਏ, ਜਿਹੜਾ ਗਰੀਬ ਆਦਮੀ ਦਾ ਕੰਮ ਆ ਉਹਦਾ ਆਪਾਂ ਕਰੀਏ, ਤੇ ਸਿਆਸੀ ਕੰਮ ਤਾਂ ਇਹ ਚੱਲਦੇ ਰਹਿਣੇ ਹੈਗੇ ਆ। ਪਹਿਲੋਂ ਜਿਹੜਾ ਇਨਸਾਨੀਅਤ ਨਾਤੇ ਆ ਫਰਜ਼ ਬਣਦਾ ਹੈਗਾ ਆ, ਜੇ ਕੋਈ 200, 400, 500 ਆਪਣੇ ਤੌਰ ਤੇ ਵੀ ਸਾਦਾ ਕਿਸੇ ਦਾ ਭੈਣ ਭਾਈ ਆ, ਕੋਈ ਕਿਸੇ ਦਾ ਕਾਰੋਬਾਰ ਨਸ਼ਟ ਹੋ ਗਿਆ, ਉਹਨਾਂ ਦਾ ਜਿਹੜਾ ਸਾਨੂੰ ਹੈਲਪ ਕਰਨੀ ਬਣਦੀ ਆ, ਨਾ ਕਿ ਸਾਰੀ ਆਹ ਸਿਸਟਮ ਕਰਨਾ ਬਣਦਾ। ਇਹਦੇ ਲਈ ਅਸੀਂ ਲੱਗੇ ਹੋਏ ਆ, ਸਾਡੇ ਜ਼ਿਲ੍ਹਾ ਪ੍ਰਸ਼ਾਸਨ ਵੀ ਜਿਹੜਾ ਨਾਲ ਲੈ ਕੇ ਇਹ ਅਸੀਂ ਤਾਂ ਜਲਦੀ ਧਰਨਾ ਰਿਮੂਵ ਕਰਾ ਦਾਂਗੇ।